ਹੈ। ਬਠਿੰਡਾ ਪੁਲਿਸ ਦੇ ਵੱਲੋਂ ਵੀ ਜੋ ਹੈ ਇਸ ਘਟਨਾਕ੍ਰਮ ਨੂੰ ਲੈ ਕੇ 4 ਪੁਲਿਸ ਕਰਮੀਆਂ ਸਣੇ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਪਰ ਪਰਿਵਾਰ ਸਿੱਧੇ ਤੌਰ ਤੇ ਇਹ ਕਹਿ ਰਿਹਾ ਕਿ ਸਾਡੇ ਪੁੱਤ ਦੀ ਮੌਤ ਨਹੀਂ ਹੋਈ, ਬਲਕਿ ਉਸ ਨੂੰ ਕਤਲ ਕੀਤਾ ਗਿਆ ਹੈ। ਇਹ ਕਤਲ ਵੀ ਕਿਸੇ ਹੋਰ ਦੇ ਵੱਲੋਂ ਨਹੀਂ, ਬਲਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਅਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਤਮਾਮ ਗੁਨਾਹਗਾਰਾਂ ਨੂੰ ਕਿ ਸਾਰੀ ਦੁਨੀਆ ਯਾਦ ਰੱਖੇ। ਉਸ ਮ੍ਰਿਤਕ ਦਾ ਪਿਤਾ ਤਾਂ ਵਿਰਲਾਪ ਕਰਦਾ ਹੋਇਆ ਇਹ ਵੀ ਕਹਿ ਰਿਹਾ ਹੈ ਕਿ ਜਿਸ ਤਰ੍ਹਾਂ 1984 ਵਾਲੇ ਦੌਰ ਦੇ ਵਿੱਚ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ, ਠੀਕ ਉਸੇ ਤਰ੍ਹਾਂ ਦਾ ਮਾਹੌਲ ਇੱਕ ਵਾਰ ਫਿਰ ਤੋਂ ਸਿਰਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਨਰਿੰਦਰ ਦੇ ਪੁੱਤ ਦਾ 1 ਜੂਨ ਯਾਨੀ ਕਿ ਅੱਜ ਤੋਂ 2 ਤੋਂ 3 ਦਿਨ ਬਾਅਦ ਉਸ ਦਾ ਜਨਮ ਦਿਨ ਸੀ। ਨਰਿੰਦਰ ਆਪਣੇ ਪੁੱਤ ਦੇ ਜਨਮ ਦਿਨ ਦੀਆਂ ਤਿਆਰੀਆਂ ਕਰ ਰਿਹਾ ਸੀ, ਪਰ ਜਨਮ ਦਿਨ ਤੋਂ ਪਹਿਲਾਂ ਹੀ ਮੌਤ ਘੇਰਾ ਪਾ ਲਏਗੀ ਪਿਓ ਨੂੰ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਤਸਵੀਰ ਤੁਹਾਨੂੰ ਉਸ ਸੋਹਣੇ ਸੁਨੱਖੇ ਗੱਭਰੂ ਦੀ ਦਿਖਾ ਰਹੇ ਆ ਕਿ ਜਿਹੜਾ ਇੰਸਟੀਚਿਊਟ ਦੇ ਵਿੱਚ ਇੱਕ ਇੰਸਟੀਚਿਊਟ ਚਲਾਉਂਦਾ ਤੇ ਨਾਲ ਹੀ ਜੋ ਬੱਚਿਆਂ ਨੂੰ ਵਿਦੇਸ਼ ਭੇਜਣ ਦੀ ਆਇਲਸ ਦੀ ਕੋਚਿੰਗ ਦਿੰਦਾ ਸੀ, ਪਰ ਅਚਾਨਕ ਉਸ ਨੂੰ ਪੁਲਿਸ ਸ਼ੱਕ ਦੇ ਆਧਾਰ ਦੇ ਉੱਤੇ ਗ੍ਰਿਫਤਾਰ ਕਰਦੀ ਹੈ ਕਿ ਇਸ ਦੇ ਕੋਲ ਕੋਈ ਨਸ਼ਾ ਹੋਏਗਾ ਜਾਂ ਇਹ ਨਸ਼ਾ ਤਸਕਰੀ ਦਾ ਕਾਰੋਬਾਰ ਕਰ ਰਿਹਾ। ਪਰ ਪੁਲਿਸ ਹਿਰਾਸਤ ਦੇ ਵਿੱਚ ਪਰਿਵਾਰ ਦੇ ਮੁਤਾਬਿਕ ਉਹਨਾਂ ਦੇ ਪੁੱਤ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ, ਕਰੰਟ ਲਗਾਇਆ ਜਾਂਦਾ ਹੈ, ਉਸ ਦੀ ਪੱਗ ਦੇ ਨਾਲ ਉਸ ਦਾ ਗਲਾ ਘੋਟਿਆ ਜਾਂਦਾ ਹੈ, ਉਸ ਨੂੰ ਮਾਰਿਆ ਜਾਂਦਾ ਹੈ, ਕੁੱਟਿਆ ਜਾਂਦਾ ਹੈ। ਉਸ ਦੇ ਪੈਰਾਂ ਤੇ ਵੀ ਨੀਲ ਪਏ ਹੋਏ ਸਨ, ਉਸ ਦਾ ਚਿਹਰਾ ਵੀ ਸਾਰਾ ਕਾਲਾ ਪੈ ਚੁੱਕਿਆ ਸੀ, ਇੱਥੋਂ ਤੱਕ ਕਿ ਉਸ ਦੇ ਵਾਲ ਵੀ ਪੱਟੇ ਗਏ ਸਨ। ਸਿੱਖ ਧਰਮ ਨੂੰ ਲੈ ਕੇ ਵੀ ਬਹੁਤ ਵੱਡੇ ਸਵਾਲ ਖੜੇ ਕੀਤੇ ਨੇ ਕਿ ਸਾਡੇ ਸਿੱਖ ਧਰਮ ਦੀ ਮਰਿਆਦਾ ਦਾ ਉਲੰਘਣ ਵੀ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਬਠਿੰਡਾ ਦੇ ਉੱਚ ਅਧਿਕਾਰੀਆਂ ਦੇ ਵੱਲੋਂ 4 ਪੁਲਿਸ ਕਰਮੀਆਂ ਸਣੇ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਰੋਂਦੇ ਕੁਰਲਾਉਂਦੇ ਹੋਏ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਭ ਕੀ ਹੋਇਆ, ਕੀ ਪੂਰਾ ਮਾਮਲਾ?
ਹੋਇਆ ਕਿ ਮੁੰਡਾ ਰੋਜ਼ ਦੀ ਤਰ੍ਹਾਂ ਆਪਦੀ ਡਿਊਟੀ ਗਿਆ ਜੀ, ਅਗਾਂਹ ਕੋਈ ਦੋਸਤ ਉਹਨੂੰ ਇੰਸਟੀਟਿਊਸ਼ਨ ਚੋਂ ਲੈ ਗਏ ਜੋ ਉੱਥੋਂ ਵਾਪਸ ਆਉਂਦੇ ਹੋਏ ਇਹਨਾਂ ਨੇ CIA staff ਨੇ ਚੱਕ ਲਿਆ।
ਜੀ।
5:30 ਵਜੇ ਸਾਨੂੰ ਲਾਸਟ ਕਾਲ ਮੁੰਡੇ ਦੀ ਆਈ ਹੈ ਵੀ ਮੰਮੀ ਨਾਲ 5:15 ਗੱਲ ਹੋਈ ਹੈ ਤੇ ਮਿਸਿਸ ਨਾਲ 5:30 ਵੀ ਤੁਸੀਂ ਚਾਹ ਤਿਆਰ ਰੱਖੋ, ਮੈਂ ਘਰੇ ਪਹੁੰਚ ਰਿਹਾ।
ਜੀ। ਜੀ। ਜੀ।
ਪਰ ਉਸ ਤੋਂ ਬਾਅਦ ਉਹਦਾ ਫੋਨ ਸਵਿਚ ਆਫ ਹੋ ਗਿਆ।
ਓਕੇ।
ਫਿਰ ਇਹਨਾਂ ਨੇ 6 ਤੋਂ ਲੈ ਕੇ 8 ਤੱਕ ਫੋਨ ਮਿਲਾਈ ਗਏ, ਫੋਨ ਔਨ ਨਹੀਂ ਹੋਇਆ।
ਜੀ।
ਤੇ ਜਦੋਂ ਮੈਂ ਤਿੰਨ ਚਾਰ ਕਾਲਾਂ ਕੀਤੀਆਂ, ਪਹਿਲਾਂ ਚਾਰ ਕਾਲਾਂ ਤਾਂ ਸਵਿਚ ਆਫ ਆਈਆਂ, ਪੰਜਵੀਂ ਕਾਲ ਕਿਸੇ ਮੁੰਡੇ ਨੇ ਚੱਕੀ।
ਹੂੰ। ਜੀ।
ਉਹ ਕਹਿੰਦਾ ਜੀ ਤੁਸੀਂ ਸਿਵਲ ਹਸਪਤਾਲ ਪਹੁੰਚੋ, ਗੱਡੀ ਲੱਗ ਗਈ, ਗੱਡੀ ਦਾ ਐਕਸੀਡੈਂਟ ਹੋ ਗਿਆ।
ਜੀ।
ਜਦੋਂ ਅਸੀਂ ਸਿਵਲ ਹਸਪਤਾਲ ਪਹੁੰਚੇ ਤਾਂ ਉੱਥੋਂ ਗੱਡੀ ਨੂੰ ਲੋਕ ਲਾ ਕੇ ਮੁੰਡਾ ਚਾਬੀ ਲੈ ਕੇ ਨਾਲ ਹੀ ਭੱਜ ਗਿਆ। ਪਰ ਗੱਡੀ ਦਾ ਕੋਈ ਐਕਸੀਡੈਂਟ ਨਹੀਂ ਹੋਇਆ ਸੀ।
ਓਕੇ।
ਗੱਡੀ ਦੇ ਕੋਈ ਬੰਪਰ ਨਹੀਂ ਟੁੱਟਿਆ, ਕੋਈ ਝਰੀਟ ਨਹੀਂ ਵੱਜੀ ਗੱਡੀ ਤੇ। ਗੱਡੀ ਦਾ ਧੱਕੇ ਨਾਲ ਸ਼ੀਸ਼ਾ ਤੋੜਿਆ ਗਿਆ। ਉਹਨੂੰ ਕਤਲ ਨੂੰ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤੇ ਫਿਰ ਇਹ ਡਾਕਟਰ ਸਾਹਿਬ, ਪਤਾ ਕਿਵੇਂ ਲੱਗਿਆ ਵੀ ਇਹ ਐਕਸੀਡੈਂਟ ਨਹੀਂ, ਇਹ ਕਤਲ ਹੋਇਆ ਹੈ?
ਇਹ ਬਿਲਕੁਲ ਪਤਾ ਲੱਗ ਗਿਆ ਜੀ, ਜਦੋਂ ਸੀਆਈਏ ਸਟਾਫ ਨੇ ਚੱਕਿਆ।
ਜੀ।
ਮੁੰਡੇ ਨੇ ਫਿਰ ਵੀਡੀਓ ਪਾਈ ਹੈ, ਮੁੰਡੇ ਨੇ ਸਭ ਕੁਝ ਕਲੀਅਰ ਕੀਤਾ।
ਜੀ।
ਅਸੀਂ ਤਾਂ ਸ਼ਰੀਫ ਬੰਦੇ ਸੀ, ਚੁੱਪਚਾਪ ਸਹਿਨ ਕਰ ਜਾਂਦੇ।
ਜੀ।
ਪਰ ਜਦੋਂ ਇੱਕ ਇੱਕ ਗੱਲ ਨਿਕਲ ਕੇ ਆਈ ਤਾਂ ਕਹਾਣੀ ਕੁਝ ਹੋਰ ਹੀ ਨਿਕਲੀ ਹੈ।
ਓਕੇ।
ਜਦੋਂ ਅਸੀਂ ਫੋਰੈਂਸਿਕ ਜਾਂਚ ਕਰਵਾਈ ਹੈ, ਉਹ 'ਚ ਉਹਨਾਂ ਨੇ ਸਾਫ਼ ਦੱਸਿਆ ਕਿ ਝਟਕੇ ਲਾ ਕੇ ਮੌਤ ਹੋਈ ਹੈ ਤੇ ਸੱਟਾਂ ਦੇ ਸਰੀਰ ਤੇ ਬਹੁਤ ਜ਼ਿਆਦਾ ਨਿਸ਼ਾਨ ਹੈ।
ਹੂੰ। ਓਕੇ। ਤਾਂ
ਇਸ ਲਈ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਬੱਚਾ ਤਾਂ ਦੇਖੋ ਗਿਆ, ਕਿਸੇ ਹੋਰ ਦਾ ਨੁਕਸਾਨ ਨਾ ਕਰਨ ਇਹ।
ਜੀ। ਜੀ।
ਇਹ ਨਸ਼ਿਆਂ ਦੀ ਆੜ 'ਚ ਪੁਰਾਣਾ ਕਾਲਾ ਦੌਰ ਲਿਆਉਣਾ ਚਾਹੁੰਦੇ ਆ 84 ਵਾਲਾ। ਨਸ਼ੇ ਦੀ ਆੜ 'ਚ ਜਵਾਨ ਮੁੰਡਿਆਂ ਨੂੰ ਟੌਰਚਰ ਕਰਕੇ ਆਪਦੇ ਫੀਤੇ ਵਧਾਉਣ ਵਾਸਤੇ ਇਹ ਲੋਕ ਕਰ ਰਹੇ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਚਾਰ ਇਹ ਸੀਆਈਏ ਦੇ ਹੈਗੇ ਆ ਬੰਦੇ, ਉਹਨਾਂ ਨੂੰ ਚੱਕਿਆ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਵੀ ਹੋਰ ਵੀ ਕਿਹੜਾ ਬੰਦਾ ਇਨਵੋਲਵ ਹੈ ਇਹਦੇ 'ਚ।
ਹੂੰ। ਤੇ ਡਾਕਟਰ ਸਾਹਿਬ, ਇਹ ਕਿੰਨੇ ਕ ਬੰਦਿਆਂ ਤੇ ਜਿਹੜਾ ਪਰਚਾ ਪਹਿਲਾਂ ਆਲਰੇਡੀ ਹੋਇਆ ਹੈ?
ਪਹਿਲਾਂ ਹੋਇਆ ਜੀ ਤਿੰਨ ਬੰਦਿਆਂ ਤੇ।
ਤਿੰਨ ਬੰਦਿਆਂ ਨੂੰ।
ਬਾਏ ਨੇਮ ਇੱਕ ਅਵਤਾਰ ਸਿੰਘ ਤਾਰੀ ਹੈ ਸੀਆਈਏ ਸਟਾਫ ਦਾ।
ਓਕੇ।
ਤਿੰਨ ਬੰਦਿਆਂ ਦੇ ਕੱਲ ਨਾਂ ਨਾਮਜ਼ਦ ਕੀਤੇ ਰਾਤ ਨੂੰ।
ਓਕੇ, ਉਹ ਵੀ ਸੀਆਈ ਸਟਾਫ ਦੇ ਹੈ?
ਉਹ ਸੀਆਈਏ ਸਟਾਫ ਦੇ ਆ ਜੀ।
2 ਦੇ, ਓਕੇ।
2 ਦੇ, ਸੀਆਈਏ ਸਟਾਫ 2 ਦੇ।
ਓਕੇ। ਤਾਂ ਉਹ ਪਹਿਲਾਂ ਕੀ ਪ੍ਰੈਸ਼ਰ, ਮਤਲਬ ਕਿ ਜੇ ਗੱਲ ਕੀਤੀ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਵੀ ਬਣਾਇਆ ਗਿਆ ਸੀ?
ਮੇਰੇ ਤੇ ਬਹੁਤ ਪ੍ਰੈਸ਼ਰ ਪਾਇਆ ਗਿਆ ਜੀ, ਜਿੰਨਾ ਕਹਿ ਦੂੰ।
ਓਕੇ।
ਕਿਸੇ ਨਾ ਕਿਸੇ ਤੋਂ ਫੋਨ ਕਰਾਈ ਜਾਂਦੇ, ਸੀਆਈਏ ਵਾਲੇ ਕਰਾਈ ਜਾਂਦੇ, ਅਸੀਂ ਕੈਮਰੇ ਦਿਖਾ ਦਿੰਦੇ ਆ ਜੀ, ਅਸੀਂ ਇਹ ਕਰਦੇ ਹਾਂ। ਅਸੀਂ ਆਪਦਾ ਲਾਲ ਗਵਾ ਬੈਠੇ, ਅਸੀਂ ਕੀ ਪ੍ਰੈਸ਼ਰ ਚ ਆਵਾਂਗੇ?
ਉਹਨਾਂ ਨੂੰ ਕੋਈ ਪ੍ਰੂਫ ਨਹੀਂ ਮਿਲਿਆ।
ਜੀ। ਜੀ।
ਉਹਨਾਂ ਨੇ ਚੈਕਿੰਗ ਕੀਤੀ ਹੈ ਕਾਰ ਦੀ, ਜੇ ਉਹਨਾਂ ਨੂੰ ਸ਼ੱਕ ਸੀ, ਕੁਝ ਮਿਲਿਆ ਵੀ ਨਹੀਂ।
ਓਕੇ।
ਉਹ ਮਨਾਉਣਾ ਚਾਹੁੰਦੇ ਸੀ। ਉਹਨਾਂ ਨੇ ਪੱਗ ਸੀਗੀ ਸਿਰ ਤੇ, ਐਕਸੀਡੈਂਟ ਆਈ ਨਹੀਂ ਹੁੰਦਾ ਕਦੇ, ਐਕਸੀਡੈਂਟ ਹੁੰਦਾ ਤਾਂ ਪੱਗ ਸਿਰ ਤੇ ਰਹਿ ਜਾਂਦੀ ਹੈ।
ਧੱਕੇ ਨਾਲ ਬਣਾਉਣਾ ਚਾਹੁੰਦੇ।
ਜੀ।
ਉਹਨਾਂ ਨੇ ਪੱਗ ਨਾਲ ਗਲਾ ਘੋਟਿਆ ਉਹਨਾਂ ਦਾ, ਪੱਗ ਨਾਲ ਗਲਾ ਘੋਟਿਆ, ਨਿਸ਼ਾਨ ਦਿਖਦੇ, ਕਰੰਟ ਮਾਰਿਆ, ਸਾਰਾ ਫੇਸ ਕਾਲਾ ਹੋ ਗਿਆ।
ਬੇਟੇ ਦੇ ਨਾਲ ਇੱਕ ਹੈਪੀ ਲੂਥਰਾ ਸੀ ਜਿਹੜਾ ਉਹਨੂੰ ਇੰਸਟੀਟਿਊਸ਼ਨ ਚੋਂ ਲੈ ਕੇ ਗਿਆ,
ਬੇਟੇ ਨੂੰ ਇੰਸਟੀਚਿਊਟ ਤੋਂ ਲੈ ਕੇ ਗਏ।
ਓਕੇ।
ਤੇ ਇੱਕ ਗਗਨਦੀਪ ਹੈ ਨਾਲ, ਜਿਹੜਾ ਗੱਡੀ ਛੱਡ ਕੇ ਉੱਥੇ ਉਹਨੂੰ ਬੰਦ ਕਰਕੇ ਅੰਦਰ ਹੀ ਮੋਬਾਈਲ ਵੀ ਅੰਦਰ ਸਿੱਟ ਗਿਆ, ਲੈਪਟਾਪ ਦਾ ਵੀ ਬੈਗ ਅੰਦਰ ਪਿਆ ਸੀਗਾ,
ਓਕੇ।
ਉਹ ਵੀਡੀਓ ਆ ਗਈ ਸਾਡੇ ਕੋਲ, ਵੀਡੀਓ 'ਚ ਦੇਖਿਆ।
ਲੋਕ ਕਰਕੇ ਭੱਜ ਗਿਆ।
ਉਹ ਬਾਈ ਨੇਮ ਉਹਨਾਂ ਦੇ ਪਰਚਾ ਹੋ ਚੁੱਕਿਆ ਸਰ?
ਬਾਈ ਨੇਮ ਹੋ ਚੁੱਕਿਆ ਜੀ ਉਹਨਾਂ ਤੋਂ।
ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਬੱਚੇ ਦਾ ਕੀ ਕਸੂਰ ਸੀ? ਉਹ ਵਾਪਸ ਨਹੀਂ ਆਏਗਾ। ਇਹਨਾਂ ਦਾ ਕੀ
ਕੋਜ਼ ਦੇ ਦੱਸਿਆ ਜਿਹੜਾ ਕਨਵਰਜ਼ਨ ਦੱਸਿਆ
ਓਕੇ।
ਵੀ ਉਹ ਝਟਕਾ ਲਾਇਆ ਗਿਆ ਉਹਨੂੰ, ਉਹ ਝਟਕਾ ਸਹਿ ਨਹੀਂ ਹੋਇਆ, ਉਹਦੇ ਨਾਲ ਹਾਰਟ ਫੇਲਿਅਰ ਹੋ ਗਿਆ।
ਤੋ ਬੱਚੇ
ਕਿਉਂਕਿ ਜਦੋਂ ਘਰੇ ਗਏ ਕੋਈ ਨਿਸ਼ਾਨ ਨਹੀਂ ਸੀ ਉਹਨਾਂ ਦੇ, ਪਰ ਜਦੋਂ ਦੇਖਿਆ, ਜਦੋਂ ਐਕਸੀਡੈਂਟ ਹੋਣ ਤੋਂ ਬਾਅਦ ਨਿਸ਼ਾਨ ਉਹਨਾਂ ਦੇ ਇਸ ਥਾਂ ਤੇ ਨਿਸ਼ਾਨ ਹੈ, ਸਿਰ ਤੇ ਨਿਸ਼ਾਨ ਹੈ,
ਓਕੇ।
ਪੈਰਾਂ ਦੇ ਨਿਸ਼ਾਨ ਹੈ,
ਪੈਰਾਂ ਤੇ ਜਿਵੇਂ ਕਿਸੇ ਚੀਜ਼ ਨਾਲ ਮਾਰਿਆ ਹੁੰਦਾ ਹੈ, ਡੰਡੇ ਦੇ ਜਿਵੇਂ ਲਾਲ ਲਾਲ ਉਸ ਤਰ੍ਹਾਂ ਦੇ ਨਿਸ਼ਾਨ ਨੇ, ਛਾਲੇ ਬੜੇ ਵੱਡੇ ਵੱਡੇ ਵੱਡੇ, ਬੈਕ ਤੇ ਨਿਸ਼ਾਨ ਹੈ ਰੈੱਡ ਰੈੱਡ, ਜਿਵੇਂ ਵੀ ਬਹੁਤ ਬੁਰੀ ਤਰ੍ਹਾਂ ਮਾਰਿਆ ਹੁੰਦਾ।
ਜਿਵੇਂ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਹੁੰਦਾ, ਪੱਤਿਆਂ ਦੇ ਵਿੱਚ, ਵਾਲਾਂ ਦੇ ਵਿੱਚ ਪੱਤੇ ਫਸੇ ਹੋਏ ਸੀਗੇ, ਜਿਵੇਂ ਚਾਰ ਚਾਰ ਬੰਦੇ ਵਾਲਾਂ ਤੋਂ ਫੜ ਕੇ ਘੜੀਸਦੇ ਆ, ਇਸ ਤਰ੍ਹਾਂ ਉਹਦੀ ਪਿੱਠ ਤੇ ਪਿੱਛੇ ਰੈਡਨੈਸ ਸੀ ਬਹੁਤ ਜ਼ਿਆਦਾ।
ਉਹਨਾਂ ਦੀ ਪੱਗ ਬੰਨੀ ਸੀ, ਪੱਗ ਦੀ ਵੀ ਤਹਿ ਲੱਗੀ ਹੋਈ ਸੀ। ਸਰ, ਸਿੱਖੀਜ਼ਮ ਦਾ ਵੀ ਬਿਲਕੁਲ ਮਜ਼ਾਕ ਬਣਾਇਆ ਇਹਨਾਂ ਨੇ।
ਪੱਗ ਪੱਗ ਦੀ?
ਸਿੱਖੀ ਦਾ
ਪੱਗ ਇੱਕ ਸਾਡੀ ਸ਼ਾਨ ਹੁੰਦੀ ਹੈ, ਸਾਡੀ
ਪੱਗ ਜੇ ਸਾਡੀ ਲੈਂਦੀ ਤਾਂ ਪੌਣੀ ਦੀ ਪੌਣੀ ਕੀਤੀ ਰਹਿੰਦੀ ਹੈ, ਪਰ ਉਹ ਦੁਬਾਰਾ
ਜੀ।
ਪੱਗ ਨਾਲ ਗਲਾ ਘੁੱਟਿਆ ਗਿਆ।
ਤੈਅ ਕਰਕੇ ਗੱਡੀ ਦੇ ਵਿੱਚ ਰੱਖੀ ਗਈ ਹੈ, ਦੁਬਾਰਾ
ਅੱਛਾ, ਪੱਗ ਤੈਅ ਕਰਕੇ ਰੱਖੀ
ਉੱਪਰ
ਤੈਅ ਕਰਕੇ ਰੱਖੀ ਗਈ ਹੈ
ਗਈ।
ਉਸ ਆਇਆ ਕਿ ਦੱਬਿਆ ਗਿਆ, ਗਲਾ ਵੀ ਦੱਬਿਆ ਗਿਆ, ਤੇ ਜਿਸ ਤਰ੍ਹਾਂ ਦੇ ਨਿਸ਼ਾਨ ਹੈ ਉਹ ਉਸ ਤਰ੍ਹਾਂ ਅਸੀਂ ਮਤਲਬ ਇਹ ਲਗਾ ਰਹੇ ਹਾਂ ਕਿ ਸ਼ਾਇਦ ਪੱਗ ਦਾ ਹੀ ਨਿਸ਼ਾਨ ਹੈ ਉਹ।
ਦੁਬਾਰਾ। ਪੱਗ ਦਾ ਵੀ ਮਿਸਯੂਜ਼ ਕੀਤਾ ਗਿਆ ਇਹਨਾਂ ਨੂੰ।
ਪੱਗ ਦਾ ਵੀ ਮਜ਼ਾਕ ਬਣਾਇਆ ਇਹਨਾਂ ਨੇ। ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਮਿਲਣੀ ਚਾਹੀਦੀ ਹੈ।
ਤਾਂ ਇਹ ਕੱਲ ਹੁਣ ਤੁਹਾਡੇ ਕੋਲ ਕੌਣ ਆਇਆ ਸੀ ਜੀ ਬਾਕੀ ਦੇ ਮੈਂਬਰ ਜਿਹੜੇ, ਜੋ ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਆਪਦਾ ਪ੍ਰੋਟੈਸਟ ਕਰ ਰਹੇ ਸੀ ਕਿ ਅਸੀਂ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਬਾਕੀ ਬੰਦਿਆਂ ਦੇ ਪਰਚੇ ਦੇ ਵਿੱਚ ਨਾਮਜ਼ਦ ਨਹੀਂ ਕੀਤਾ ਜਾਂਦਾ, ਤਾਂ ਰਾਤੀ ਕਿੰਨੇ ਕੁ ਵਜੇ ਨਾਮਜ਼ਦ ਕੀਤੇ ਗਏ ਆ ਬਾਕੀ ਮੈਂਬਰ?
ਇਹ ਰਾਤੀ ਮੇਰੇ ਕੋਲ ਆਇਆ ਜੀ 10
10 ਵਜੇ ਤੋਂ ਬਾਅਦ ਹੀ ਆਇਆ, ਬਾਅਦ ਹੀ ਆਇਆ।
10 10, ਹਾਂ, 10 ਵਜੇ ਤੋਂ ਬਾਅਦ ਆਏ।
ਤੇ ਉਸ ਤੋਂ ਬਾਅਦ ਇਹ ਨਾਮਜ਼ਦ ਕਰਕੇ ਗਏ ਬਾਕੀ ਮੈਂਬਰ?
ਹਾਂ, ਉਸ ਤੋਂ ਬਾਅਦ ਜੀ।
ਤੇ
ਕੱਲ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ ਕੋਈ।
ਕੱਲ ਤੱਕ ਕੁਛ ਨਹੀਂ ਕੀਤਾ ਉਹਨਾਂ
ਓਕੇ।
ਬਿਲਕੁਲ।
ਤੇ ਅੱਜ, ਹਾਂਜੀ।
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਉਹਨਾਂ ਨੇ ਚੱਕਿਆ, ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੰਮ ਤਾਂ ਖਰਾਬ ਹੋ ਗਿਆ, ਵੀ ਅਸੀਂ ਗਲਤੀ ਤਾਂ ਕਰ ਬੈਠੇ, ਪਰ ਉਹਨੂੰ ਸਜ਼ਾ ਵੀ ਤਾਂ ਭੁਗਤੋਗੇ ਫਿਰ।
ਜੀ। ਓਕੇ।
ਇਹ ਹੈ ਜੀ, ਬੇਸ਼ੱਕ ਤੁਸੀਂ ਇਹ ਕਾਰਵਾਈ ਕਰਨੀ ਹੈ ਕਰੋ, ਪਰ ਨਜਾਇਜ਼ ਪੁੱਤ ਨਾ ਮਾਰੋ ਕਿਸੇ ਦੇ।
ਆਪ
ਫਿਰ ਤੁਸੀਂ ਤਾਂ ਉਹਨਾਂ ਨੂੰ ਕਹਤਾ ਵੀ ਜਿੰਨੇ ਤੁਸੀਂ ਮਾਰੋਗੇ ਫੀਤੀਆਂ ਤੁਹਾਡੀਆਂ ਵੱਧ ਜਾਣਗੀਆਂ।
ਹੂੰ।
ਜੋ ਅਸਲੀ ਗੁਨੇਗਾਰ ਨੇ ਤੁਸੀਂ ਉਹਨਾਂ ਨੂੰ ਫੜੋ।
ਉਸ ਲਾਲਚ 'ਚ ਅਸਲੀ ਗੁਨਾਹਗਾਰਾਂ ਨੂੰ ਫੜੋ ਤੁਸੀਂ ਜੇ ਫੜਦੇ ਹੋ ਤਾਂ।
ਜੇ ਤੁਹਾਡੇ ਕੋਲ ਨਸ਼ਾ ਮਿਲਦਾ, ਤੁਸੀਂ ਪ੍ਰੂਫ ਦਿਖਾਓ ਕਿ ਕਿਉਂ ਕਿਉਂ ਫੜਿਆ ਉਹਨਾਂ ਨੂੰ। ਉਹਨਾਂ ਕੋਲ ਕੋਈ ਨਸ਼ਾ ਸੀ? ਉਹਨਾਂ ਦੇ ਫੋਰੈਂਸਿਕ ਜਾਂਚ ਹੋਈ, ਉਹਨਾਂ ਦੀ ਬਾਡੀ 'ਚ ਵੀ ਕੋਈ ਨਸ਼ੇ ਦੀ ਕੋਈ ਮਾਤਰਾ ਨਹੀਂ ਮਿਲੀ, ਕੁਝ ਵੀ ਨਹੀਂ ਸੀ, ਉਹਨਾਂ ਨੇ ਕੁਝ ਵੀ ਨਹੀਂ ਕੀਤਾ ਹੋਇਆ। 5:30 ਮੇਰੀ ਗੱਲ ਹੋਈ ਹੈ, ਕਹਿੰਦੇ ਨੈਂਸੀ ਤੂੰ ਬਸ ਚਾਹ ਰੱਖ, ਮੈਂ ਆ ਗਿਆ। ਮੈਨੂੰ ਕੀ ਪਤਾ ਸੀ ਚਾਹ ਵੀ ਨਹੀਂ ਸੀ।
ਇਹ ਤਾਂ ਨਸ਼ੇ ਦਾ ਬਹਾਨਾ ਲਾ ਕੇ ਮਰਡਰ ਹੈ ਜੀ ਬਣਾਇਆ ਗਿਆ ਇੱਥੇ ਤੱਕ।
ਮੇਰੇ ਬੱਚੇ ਦਾ ਕਤਲ ਹੋਇਆ ਜੀ, ਕਤਲ ਹੋਇਆ, ਕਤਲ ਕੀਤਾ ਗਿਆ ਮੇਰੇ ਬੱਚੇ ਨੂੰ।
ਕਾਰ ਦਾ ਸ਼ੀਸ਼ਾ ਤੋੜਿਆ ਗਿਆ, ਇਹ ਕਤਲ ਹੈ।
ਮੇਰਾ ਬੱਚਾ ਰੂਟੀਨ 'ਚ ਡਿਊਟੀ ਜਾਂਦਾ ਸੀ, ਸਾਲ ਭਰ ਉਹ ਬਰਨਾਲਾ ਵੀ YS college job ਕਰਕੇ ਆਇਆ, ਆਪਦਾ ਵੀ ਇੰਸਟੀਚਿਊਟ ਸੀ ਉਹਦਾ। ਬਹੁਤ ਧੱਕਾ ਹੋਇਆ ਸਾਡੇ ਨਾਲ ਜੀ, ਬਹੁਤ ਧੱਕਾ।
ਸਾਨੂੰ 2 ਦਿਨ ਪਹਿਲਾਂ ਇੱਕ ਰੁਕਾ ਮੌਸੂਲ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਨਰਿੰਦਰਦੀਪ ਸਿੰਘ ਨਾਮ ਦਾ ਵਿਅਕਤੀ ਹੈ, ਜੋ ਕਿ ਓਮੈਕਸ ਸਿਟੀ ਬਠਿੰਡਾ ਦਾ ਰਹਿਣ ਵਾਲਾ ਹੈ। ਉਸ ਦੀ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਉਹਦੇ ਸਾਥੀ ਵੱਲੋਂ ਉਹਨੂੰ ਜਿਹੜੇ ਹੈਗਾ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹਦਾ ਸਾਥੀ ਜਿਹੜਾ ਸੀ ਉੱਥੇ ਮੌਕੇ ਤੋਂ ਭੱਜ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਵਿੱਚ ਅਸੀਂ ਜੋ ਨਰਿੰਦਰਦੀਪ ਸਿੰਘ ਹੈ, ਜੋ ਮ੍ਰਿਤਕ ਸੀਗਾ, ਉਸ ਦੇ ਫਾਦਰ ਰਣਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਮੁਕੱਦਮਾ ਨੰਬਰ 124 ਅੰਡਰ ਸੈਕਸ਼ਨ 105 BNS ਥਾਣਾ ਕਨਾਲ ਕਲੋਨੀ ਦਰਜ ਰਜਿਸਟਰ ਕੀਤਾ against Gagandeep Singh, Happy Luthra and Avtar Singh Tari. ਜਿਹੜਾ ਅਵਤਾਰ ਸਿੰਘ ਤਾਰੀ ਹੈ, ਉਹ ਸਾਡਾ ਪੁਲਿਸ ਮੁਲਾਜ਼ਮ ਹੈ, ਜਿਹਦੇ ਵਿੱਚ ਉਹ ਜੋ CIA Bathinda ਦੇ ਵਿੱਚ ਤੈਨਾਤ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਕੱਲ ਜਿਹੜਾ ਸੀਗਾ ਉਹਦੇ ਪੇਰੈਂਟਸ ਵੱਲੋਂ ਇਸ਼ੂ ਰੇਜ਼ ਕੀਤਾ ਗਿਆ ਸੀਗਾ, ਜਿਹਦੇ ਵਿੱਚ ਅਸੀਂ ਜਿਹੜਾ ਉਹਦਾ ਪੋਸਟਮਾਰਟਮ ਹੈਗਾ ਉਹ ਏਮਸ ਦੇ ਵਿੱਚ ਬੋਰਡ ਗਠਿਤ ਕਰਕੇ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਮੁਕੱਦਮਾ ਦੀ ਤਫਤੀਸ਼ ਅਸੀਂ ਆਪਣੇ ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਪੈਂਡਿੰਗ ਹੈ। ਇਸ ਤੋਂ ਇਲਾਵਾ ਵੀ ਜਿਹੜੀ ਹੈਗੀ ਹੈ ਸਾਡੀ ਜਿਹੜੀ ਤਫਤੀਸ਼ ਕਈ ਐਂਗਲਾਂ ਤੇ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਕੱਲ ਉਹਨਾਂ ਦਾ ਦੁਬਾਰਾ ਸਟੇਟਮੈਂਟ ਰਿਕਾਰਡ ਕਰਕੇ ਤਿੰਨ ਪੁਲਿਸ ਮੁਲਾਜ਼ਮਾਂ ਹੋਰ ਜਿਹੜੇ ਹੈਗੇ ਨੇ ਇਸ ਮੁਕੱਦਮਾ ਦੇ ਵਿੱਚ ਨੋਮੀਨੇਟ ਕੀਤੇ ਗਏ ਨੇ। ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਕਿ ਕਿਸ ਦਾ ਇਸ ਮੁਕੱਦਮਾ ਦੇ ਵਿੱਚ ਕੀ ਕੀ ਰੋਲ ਹੈਗਾ। ਉਸ ਦੇ ਅਕੋਰਡਿੰਗਲੀ ਜੋ ਵੀ ਐਸ ਪਰ ਫੈਕਟਸ ਟੈਕਨੀਕਲ ਐਵੀਡੈਂਸ ਜੋ ਔਨ ਗਰਾਊਂਡ ਔਨ ਫਾਈਲ ਚੀਜ਼ ਆਊਗੀ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਉਹ ਕੋਈ ਅਰੈਸਟ ਹੋਇਆ ਜੀ ਇਹਦੇ ਵਿੱਚ?
ਹਾਂ, ਇਹਦੇ ਵਿੱਚ ਜਿਹੜੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ, ਵੱਖ-ਵੱਖ ਐਂਗਲਸ ਤੇ ਜਾਂਚ ਕਰ ਰਹੀਆਂ ਨੇ, ਨਾਲ ਹੀ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਅਰੈਸਟ ਕਰਨ ਵਾਸਤੇ ਵੀ ਕੋਸ਼ਿਸ਼ ਕਰ ਰਹੀਆਂ।
ਸਭ ਕੀ ਹੋਇਆ, ਕੀ ਪੂਰਾ ਮਾਮਲਾ?
ਹੋਇਆ ਕਿ ਮੁੰਡਾ ਰੋਜ਼ ਦੀ ਤਰ੍ਹਾਂ ਆਪਦੀ ਡਿਊਟੀ।